ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਹ ਵੀਡੀਓ ਮੇਰੇ ਵੀਰ ਭਰਾ ਜ਼ਰੂਰ ਵੇਖਿਓ। ਤਕਰੀਬਨ ਜਿਹੜੇ ਸਾਰੇ ਵੀਰ ਭਰਾ ਜਿਨ੍ਹਾਂ ਦੇ ਪੇਪਰ ਭਰੇ ਆ ਜਾਂ ਜਿਨ੍ਹਾਂ ਨੇ ਜਿਨ੍ਹਾਂ ਦੇ nulle oste ਆ ਚੁੱਕੇ ਆ, ਅਪਾਇੰਟਮੈਂਟ ਉਡੀਕਣ ਦਾ, ਉਹਨਾਂ ਵਾਸਤੇ ਵੀ ਇਹ ਵੀਡੀਓ ਆ, ਸਪੈਸ਼ਲ ਵੀਡੀਓ ਆਪਾਂ ਕਹੀਏ, ਮੇਨ ਵੀਡੀਓ। ਤੁਸੀਂ ਇਹ ਵੀਡੀਓ ਵੇਖੋਗੇ ਤੇ ਖੱਜਲ ਖਰਾਬੀ ਤੁਹਾਡੀ ਜਿਹੜੀ ਆ ਘੱਟ ਹੋਊਗੀ, ਠੀਕ ਹੈ। ਜੋ ਕਿ ਅੱਜ ਕੱਲ੍ਹ ਚੱਲ ਰਿਹਾ ਉਸ ਦੇ ਹਿਸਾਬ ਨਾਲ ਮੈਂ ਵੀਡੀਓ ਬਣਾਉਣ ਲੱਗਾ ਇਹ ਵਾਲੀ, ਠੀਕ ਹੈ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕੋਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਲੈ ਕੇ ਆਈਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਵੀ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗਾ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਮੈਂ ਜਿਹੜੀ ਵੀਡੀਓ ਵਾ ਇਹਦੇ ਉੱਤੇ ਲਿਖਿਆ ਵਾ ਕਿ ਆਪਾਂ ਜਿਹੜੇ nulle oste ਆ ਉਹ ਨਕਲੀ ਮਿਲ ਰਿਹਾ, ਅਪਾਇੰਟਮੈਂਟਾਂ ਨਕਲੀ ਮਿਲ ਰਹੀਆਂ ਵਾ ਆਪਣੇ ਇੰਡੀਆ ਦੇ ਵਿੱਚ, ਠੀਕ ਹੈ। ਏਜੰਟ ਜਿਹੜੇ ਵਾ ਠੱਗੀਆਂ ਮਾਰ ਰਿਹਾ, ਇਹ ਗੱਲ ਹੈਗੀ ਵੀ ਸੱਚੀ ਆ ਮਿੱਤਰੋ। ਪਿਛਲੇ ਹਫਤੇ ਦੇ ਵਿੱਚ ਆਪਣਾ ਇੱਥੇ ਵੀਰ ਵਾ ਅਪਾਇੰਟਮੈਂਟਾਂ ਦਾ ਕੰਮ ਕਰਦਾ ਵਾ, ਉਹਨੂੰ ਬਹੁਤ ਜ਼ਿਆਦਾ ਵੀਰਾਂ ਭਰਾਵਾਂ ਦੇ ਮੈਸੇਜ ਆਏ ਕਿ ਅਪਾਇੰਟਮੈਂਟਾਂ ਖੁੱਲ੍ਹ ਗਈਆਂ ਵਾ, ਸਾਨੂੰ ਅਪਾਇੰਟਮੈਂਟ ਮਿਲ ਗਈ ਆ, ਇੱਦਾਂ ਉੱਦਾਂ। ਕਈ ਵੀਰਾਂ ਦੇ ਮੈਸੇਜ ਆ ਰਹੇ, ਮੈਨੂੰ ਵੀ ਕਮੈਂਟਾਂ ਵਿੱਚ ਆ ਰਿਹਾ ਕਿ ਅਪਾਇੰਟਮੈਂਟਾਂ ਮੈਨੂੰ ਮਿਲ ਗਈ ਆ, ਮੈਨੂੰ ਅੱਜ ਹੀ ਅਪਾਇੰਟਮੈਂਟ ਮਿਲੀ ਆ, ਠੀਕ ਆ। ਤਾਂ ਵੀਰ ਜੀ ਸਿੱਧੀ ਗੱਲ, ਪਹਿਲੀ ਗੱਲ ਤਾਂ ਤੁਹਾਨੂੰ ਦੱਸਾਂ, ਤੀਹ ਜੂਨ ਤੱਕ ਅਪਾਇੰਟਮੈਂਟ ਜਿਹੜੀਆਂ ਵਾ ਬੁੱਕ ਹੋਈਆਂ ਪਈਆਂ ਵਾ। ਜੇਕਰ ਅਪਾਇੰਟਮੈਂਟਾਂ ਖੁੱਲ੍ਹੀਆਂ ਵੀ ਤਾਂ ਉਹ ਤੀਹ ਜੂਨ ਤੋਂ ਬਾਅਦ ਵਾਲੀਆਂ ਖੁੱਲ੍ਹਣੀਆਂ ਵਾ ਅਤੇ ਬਾਅਦ ਹੀ ਵਾਲੀਆਂ ਹੀ ਮਿਲਣੀਆਂ ਵਾ, ਪਹਿਲੀ ਗੱਲ ਤਾਂ ਇਹ ਜੇ, ਠੀਕ ਆ। ਦੂਜੀ ਗੱਲ ਇਹ ਵਾ ਕਿ ਅਪਾਇੰਟਮੈਂਟਾਂ ਹਾਲੇ ਨਹੀਂ ਖੁੱਲ੍ਹੀਆਂ ਜੇ। ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਵਾ ਕਿ ਅਪਾਇੰਟਮੈਂਟਾਂ ਖੁੱਲ੍ਹ ਗਈਆਂ ਵਾ ਅਤੇ ਮੈਂ ਤੁਹਾਨੂੰ ਅਪਾਇੰਟਮੈਂਟ ਲੈ ਦਿੰਦਾ ਵਾ, ਇਹਦਾ ਮਤਲਬ ਇਹ ਕਿ ਤੁਹਾਡੇ ਨਾਲ ਠੱਗੀ ਵੱਜਦੀ, ਤੁਹਾਨੂੰ ਨਾ ਨਕਲੀ ਅਪਾਇੰਟਮੈਂਟ ਬਣਾ ਕੇ ਦੇਣੀ ਜੇ, ਸਿੱਧੀ ਗੱਲ ਜੇ ਮੈਂ ਤੁਹਾਨੂੰ ਦੱਸਾਂ। ਇਸੇ ਕਰਕੇ ਮੈਂ ਤੁਹਾਨੂੰ ਕਹਿੰਦਾ ਕਿ ਪਹਿਲਾਂ ਵੀਡੀਓ ਵੇਖ ਲਿਆ ਕਰੋ, ਫਿਰ ਇੱਦਾਂ ਦੇ ਜਿਹੜੇ ਪੈਸੇ ਦੇ ਕੇ ਜਾਂ ਨਕਲੀ ਅਪਾਇੰਟਮੈਂਟਾਂ ਲੈ ਕੇ ਕੋਈ ਫਾਇਦਾ ਨਹੀਂ, ਕਿਉਂਕਿ ਨਕਲੀ ਅਪਾਇੰਟਮੈਂਟਾਂ ਲੈ ਕੇ ਤੁਸੀਂ ਜਾਓਗੇ ਉੱਥੇ, ਤੁਹਾਡੀ ਅਪਾਇੰਟਮੈਂਟ ਉੱਥੇ ਸ਼ੋਅ ਨਹੀਂ ਹੋਣੀ, ਇਕੱਲਾ ਪੇਪਰ ਤੁਹਾਡੇ ਕੋਲ ਹੋਣਾ ਅਪਾਇੰਟਮੈਂਟ ਵਾਲਾ ਅਤੇ ਬਾਅਦ 'ਚ ਤੁਸੀਂ ਔਖੇ ਹੋਣਾ ਵਾ। ਇਸ ਕਰਕੇ ਅਪਾਇੰਟਮੈਂਟਾਂ ਹਾਲੇ ਨਹੀਂ ਮਿਲ ਰਹੀਆਂ, ਹਾਲੇ ਅਪਾਇੰਟਮੈਂਟਾਂ ਬੰਦ ਹੋਈਆਂ ਵਾ ਸਾਰੇ ਪਾਸੇ। ਇਹ ਨਹੀਂ ਕਿ ਕਿਸੇ ਏਜੰਟ, ਕਈ ਏਜੰਟ ਦੇਈ ਜਾਂਦੇ, ਮਤਲਬ ਕਿ ਉਹ ਉਹਨਾਂ ਦੀ ਚੱਲਦੀਆਂ, ਬਾਕੀ ਸਾਰਿਆਂ ਦੀ ਬੰਦ ਹੋਈਆਂ ਵਾ। ਇਹ ਸਾਰਿਆਂ ਦੀਆਂ ਹੀ ਬੰਦ ਹੋਈਆਂ ਅਪਾਇੰਟਮੈਂਟਾਂ। ਇਸ ਕਰਕੇ ਤੁਸੀਂ ਅਪਾਇੰਟਮੈਂਟਾਂ ਕਿਹੜੇ ਕਿਸੇ ਪਾਸੇ ਵੀ ਨਹੀਂ ਮਿਲ ਰਹੀਆਂ ਅਤੇ ਠੱਗੀਆਂ ਤੋਂ ਬਚੋ।
ਦੂਜੀ ਗੱਲ, ਹੁਣ ਆਪਾਂ ਗੱਲ ਕਰੀਏ ਅਪਾਇੰਟਮੈਂਟਾਂ ਦੀ, ਗੱਲ ਤੇ ਚਲੋ ਆਪਾਂ ਕਰ ਲਈ, ਹੁਣ ਆਪਾਂ ਗੱਲ ਕਰੀਏ ਦੂਜੇ ਪਾਸੇ nulle osteਆਂ ਦੀ ਕਿ nulle oste ਨਿਕਲ ਰਹੇ ਆ। ਚਲੋ ਨਿਕਲ ਵੀ ਰਹੇ ਆ, ਕਈ ਵਿੱਚੋਂ ਉਹਦੇ ਚੋਂ ਜ਼ਿਆਦੇ ਸੱਚੇ ਵੀ ਹੈਗੇ ਵਾ, ਠੀਕ ਹੈ। ਹੁਣ ਪਿਛਲੇ ਹਫ਼ਤੇ ਮੈਂ ਤੁਹਾਨੂੰ ਦੱਸਣ ਕਿ ਇਕੱਤੀ nulle oste ਨਿਕਲੇ ਆ। ਉਸ ਤੋਂ ਬਾਅਦ ਮੈਨੂੰ ਅੱਜ ਅੱਜ ਕੱਲ੍ਹ ਮੈਨੂੰ ਫੇਰ ਵੀਰ ਦਾ ਇੱਕ ਮੈਸੇਜ ਆਇਆ, ਉਹਦਾ ਕੰਮ ਵੀ ਅਪਾਇੰਟਮੈਂਟਾਂ ਦਾ ਹੀ ਆ, ਅਤੇ ਉਹ ਵੀਰ ਨੇ ਵੀ ਕਿਹਾ, ਕਹਿੰਦਾ ਕਿ ਸਭ ਤੋਂ ਜ਼ਿਆਦਾ nulle oste ਹੁਣ ਮੇਰੇ ਕੋਲ ਆਏ ਆ ਅਪਾਇੰਟਮੈਂਟਾਂ ਵਾਸਤੇ ਲਤੀਨਾ ਤੋਂ ਆਏ ਆ। ਪਿਛਲੇ ਹਫ਼ਤੇ ਲੇਚੇ 'ਚੋਂ ਆਏ ਅਤੇ ਇਹ ਹਫ਼ਤੇ ਲਤੀਨਾ ਤੋਂ ਆਏ ਆ nulle oste, ਠੀਕ ਹੈ, ਜਿਹੜੇ ਨਿਕਲ ਰਹੇ ਆ ਨੌ ਮੰਥ ਵਾਲੇ ਅਤੇ ਸਾਲ ਵਾਲੇ। ਪਰ ਜ਼ਿਆਦਾ ਜਿਹੜੇ ਪੇਪਰ ਨਿਕਲ ਰਹੇ ਆ ਨੌ ਮੰਥ ਵਾਲੇ ਨਿਕਲ ਰਹੇ ਆ। ਇਸ ਕਰਕੇ ਜਿੰਨਾ ਵੀਰਾਂ ਭਰਾਵਾਂ ਦੇ ਪੇਪਰ ਹਾਲੇ ਨਹੀਂ ਨਿਕਲੇ, ਉਹ ਥੋੜ੍ਹੀ ਜਿਹੀ ਵੇਟ ਕਰੋ, ਪੇਪਰ ਨਿਕਲਣ ਦੇ ਚਾਂਸ ਜਿਹੜੇ ਵਾ ਉਹ ਹੈਗੇ ਵਾ। ਹੁਣ ਆਪਾਂ ਗੱਲ ਕਰਦੇ ਹਾਂ ਨਕਲੀ nulle osteਆਂ ਦੀ ਕਿ ਨਕਲੀ nulle oste ਵੀ ਏਜੰਟ ਦੇਈ ਜਾਂਦੇ ਆ। ਹੁਣ ਕਈਆਂ ਵੀਰਾਂ ਨੂੰ ਤਾਂ ਪਤਾ ਨਹੀਂ ਕਿ nulla osta ਅਸਲੀ ਵਾ ਕਿ ਨਕਲੀ ਵਾ, ਉਹ ਨਾ ਹੀ ਆਪਾਂ ਚੈੱਕ ਕਰ ਸਕਦੇ ਹਾਂ ਕਿ ਉਹ ਨਕਲੀ ਵਾ ਕਿ ਅਸਲੀ ਵਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਉਹਨਾਂ ਨੇ ਜਿਹੜੇ ਆਪਣੇ ਅੰਬੈਸੀ ਵਾਲੇ ਆ ਨਾ, ਅੰਬੈਸੀ ਵਾਲਿਆਂ ਨੇ ਇੱਕ ਵੀ ਐਫ ਐਸ ਦਾ ਨੰਬਰ ਹੁੰਦਾ ਸੀ ਅਤੇ ਉੱਥੇ ਆਪਾਂ ਕਾਲ ਕਰਕੇ ਉਹਨਾਂ ਨੇ ਇਹ ਗੱਲ ਨਹੀਂ ਕਹੀ ਦੀ ਕਿ ਸਾਡਾ nulla osta check ਕਰਨਾ ਸੀ ਨਕਲੀ ਆ ਕਿ ਅਸਲੀ ਵਾ। ਉਹਨਾਂ ਨੂੰ ਆਪਾਂ ਇਹ ਗੱਲ ਕਹੀ ਦੀ ਕਿ ਸਾਡਾ nulla osta update ਵਾ ਕਿ ਨਹੀਂ ਅਪਡੇਟ। ਜੇ ਤਾਂ ਉੱਥੇ ਤੁਸੀਂ ਆਪਣੇ nulla osta ਜਦੋਂ ਨੰਬਰ ਦਿੰਦੇ, ਜੇ ਉੱਥੇ ਕੋਈ ਨਾ ਕੋਈ ਸ਼ੋਅ ਹੁੰਦਾ ਸੀ ਕਿ ਅਪਡੇਟ ਵਾ ਕਿ ਨਹੀਂ ਅਪਡੇਟ, ਇਹਦਾ ਮਤਲਬ ਕਿ ਤੁਹਾਡਾ nulla osta ਸਹੀ ਵਾ। ਅਤੇ ਕਈਆਂ ਨੂੰ ਸ਼ੋਅ ਨਹੀਂ ਹੁੰਦਾ ਸੀ ਉੱਥੇ nulla osta, ਮਤਲਬ ਕਿ ਉਹ ਉੱਥੇ ਅੰਬੈਸੀ ਦੇ ਵਿੱਚ nulla osta show ਨਹੀਂ ਹੁੰਦਾ, ਇਹ ਮਤਲਬ ਕਿ ਉਹ nulla osta ਹੁੰਦਾ ਸੀ ਨਕਲੀ, ਠੀਕ ਹੈ। ਪਹਿਲਾਂ ਤਾਂ ਇਹ ਹੁੰਦਾ ਸੀ, ਪਰ ਉਹਨਾਂ ਨੇ ਹੁਣ ਜਿਹੜਾ ਇਹ ਵੀ ਐਫ ਐਸ ਵਾਲਿਆਂ ਨੇ ਇਹ ਕੰਮ ਕਰ ਦਿੱਤਾ ਵਾ ਬੰਦ। ਹੁਣ ਕੰਮ ਹੈਗਾ ਵਾ ਸਿਰਫ ਅਤੇ ਸਿਰਫ ਇਹ nulle oste ਆਉਂਦੇ ਸੀ, ਠੀਕ ਆ, ਵੀ ਪਿੱਛੇ ਉਹਨਾਂ ਥੋੜ੍ਹਾ ਜਿਹਾ ਪਹਿਲਾਂ ਬੰਦ ਕੀਤਾ ਸੀ। nulle oste ਆਉਂਦੇ ਸੀ ਅੰਬੈਸੀ, ਅਪੁਆਇੰਟਮੈਂਟਾਂ ਵੀਰ ਭਰਾ ਲੈਂਦੇ ਸੀ ਅਤੇ ਅੰਬੈਸੀ ਜਾਂਦੇ ਅਤੇ ਅੰਬੈਸੀ 'ਚੋਂ ਮੁੜ ਮੁੜ ਕੇ ਆਉਂਦੇ ਸੀ। ਮੇਰੇ ਹਿਸਾਬ ਨਾਲ ਪਿਛਲੇ ਹਫ਼ਤੇ ਦੋਸਤੋ, ਪਿਛਲੇ ਹਫ਼ਤੇ ਬੜੇ ਵੀਰ ਭਰਾ ਅੰਬੈਸੀ 'ਚੋਂ ਹੀ ਮੁੜ ਕੇ ਆਏ ਆ। ਅਪੁਆਇੰਟਮੈਂਟਾਂ ਹੈਗੀਆਂ ਸੀ, nulle oste ਹੈਗੇ ਸੀ, ਪਰ ਉਹਨਾਂ ਨੇ ਮੋੜਤਾ ਕਿਉਂਕਿ nulle oste ਹੀ ਨਕਲੀ ਸੀ ਉਹਨਾਂ ਦੇ, ਠੀਕ ਹੈ। ਏਜੰਟਾਂ ਨੇ nulle oste ਨਕਲੀ ਨਕਲੀ ਬਣਾ ਬਣਾ ਦਿੱਤੇ ਆ ਅਤੇ ਪੈਸੇ ਉਹਨਾਂ ਕੋਲ ਪੂਰੇ ਪੂਰੇ ਲਏ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਲੱਖ ਰੁਪਈਆ, ਅਤੇ nulle oste ਨਕਲੀ ਸੀ। ਇੱਦਾਂ ਦੇ ਕੰਮ ਏਜੰਟਾਂ ਨੇ ਕੀਤੇ ਆ, ਠੀਕ ਹੈ। ਇਸ ਕਰਕੇ ਤੁਹਾਨੂੰ ਮੈਂ ਕਹਿੰਦਾ ਕਿ ਏਜੰਟਾਂ ਤੋਂ ਬਚ ਕੇ ਰਹੋ। ਅਤੇ ਸਰਕਾਰ ਨੇ ਜਿਹੜਾ ਉਸ ਤੋਂ ਬਾਅਦ ਹੋਰ ਰੂਲ ਬਾਅਦ 'ਚ ਜਿਹੜਾ ਚੇਂਜ ਕਰ ਦਿੱਤਾ, ਸਰਕਾਰ ਨੇ ਇਹ ਰੂਲ ਚੇਂਜ ਕਰ ਦਿੱਤਾ, nulla osta ਜਿਹੜਾ ਵਾ, ਪਹਿਲਾਂ ਇਕੱਲਾ nulla osta ਮੰਗਵਾਉਂਦੇ ਹੁੰਦੇ ਸੀ, ਹੁਣ nulle oste ਦੇ ਨਾਲ ਸੀ ਸਟੇਜ ਵਾਲਾ ਡਾਕੂਮੈਂਟ ਸ਼ੁਰੂ ਕਰ ਦਿੱਤਾ। ਇਹਦਾ ਕਰਨ ਦਾ ਸ਼ੁਰੂ ਕਰਨ ਦਾ ਕਾਰਨ ਇਹ ਵਾ ਕਿ ਕਿਉਂਕਿ ਨੋਰਮਲੀ ਗੱਲ ਹੈ ਕਿ nulla osta ਨਕਲੀ ਬਣਾਉਣਗੇ, ਕੰਟਰੈਕਟ ਥੋੜ੍ਹਾ ਨਕਲੀ ਬਣਾਉਣਗੇ, ਜਿਹਦੇ 'ਚ ਮਾਲਕ ਦਾ ਨਾਂ ਲਿਖਣਗੇ, ਆਪਣੇ ਜਿੱਥੇ ਕੰਮ ਵਾ ਫੈਕਟਰੀ ਉਹਦਾ ਨਾਂ ਲਿਖਣਗੇ, ਕਿਹੜਾ ਕੰਮ ਵਾ, ਕਿੰਨੇ ਘੰਟੇ ਕੰਮ ਵਾ, ਕਿੰਨੇ ਪੈਸੇ ਹੋਣਗੇ, ਸਾਰਾ ਕੁਝ ਲਿਖਣਗੇ ਉਹਦੇ ਵਿੱਚ, ਠੀਕ ਆ। ਮਾਲਕ ਦਾ ਨਾਮ ਆ, ਸਾਰਾ ਕੁਝ ਲਿਖਣਗੇ, ਮਤਲਬ ਕਿ ਜਿਹੜਾ ਬੰਦਾ ਵਾ ਉਹਨੇ ਕੀ ਕੰਮ ਕਰਨਾ, ਇਹ ਸਾਰਾ ਕੁਝ ਲਿਖਣਗੇ। ਕੰਟਰੈਕਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੀ ਸਟੇਜ ਵਾਲਾ ਡਾਕੂਮੈਂਟ। ਉਹਨਾਂ ਨੇ ਤਾਂ ਹੀ ਮੰਗਵਾਉਣਾ ਸ਼ੁਰੂ ਕਰਤਾ ਕਿ ਜਿਹਦਾ nulla osta ਤੇ ਸਹੀ ਹੋਊਗਾ, ਓਰੀਜਨਲ ਹੋਊਗਾ, ਉਹਨੂੰ ਸੀ ਸਟੇਜ ਵਾਲਾ ਡਾਕੂਮੈਂਟ ਨਾਲ ਉਹਦਾ ਮਾਲਕ ਦਊਗਾ ਅਤੇ ਉਹ ਆਪਣਾ ਅੰਬੈਸੀ ਵਿੱਚ ਲੈ ਕੇ ਜਾਊਗਾ ਅਤੇ ਕੋਈ ਮਤਲਬ ਕਿ ਨਕਲੀ ਵਾਲਾ ਕੰਮ ਨਹੀਂ ਹੋਊਗਾ।
ਇਸ ਕਰਕੇ ਮੇਰੇ ਵੀਰ ਭਰਾ, ਪਹਿਲੀ ਗੱਲ ਤੇ nulle oste ਨਿਕਲ ਰਿਹਾ, ਮੈਂ ਤੁਹਾਨੂੰ ਇਹ ਗੱਲ ਕਹੂੰਗਾ ਕਿ nulle oste ਨਿਕਲ ਰਹੇ ਆ, ਪਰ ਜੇਕਰ ਤੁਹਾਨੂੰ ਤੁਹਾਡਾ ਮਾਲਕ ਸੀ ਸਟੇਜ ਵਾਲਾ ਡਾਕੂਮੈਂਟ ਨਹੀਂ ਨਾਲ ਦੇ ਰਿਹਾ, ਠੀਕ ਹੈ, ਤੁਸੀਂ ਉਹਨਾਂ ਕੋਲ ਮੰਗਣਾ ਵਾ, ਜੇਕਰ ਤੁਹਾਨੂੰ ਨਹੀਂ ਦੇ ਰਿਹਾ, ਸਮਝੋ ਕਿ ਤੁਹਾਡੇ nulle oste ਵਿੱਚ ਕੋਈ ਨਾ ਕੋਈ ਪ੍ਰੋਬਲਮ ਹੈਗੀ ਆ, ਤੁਹਾਡਾ nulla osta ਨਕਲੀ ਹੋ ਸਕਦਾ ਵਾ, ਠੀਕ ਹੈ। ਤੇ ਦੂਜੀ ਗੱਲ, ਅਪੁਆਇੰਟਮੈਂਟਾਂ ਹਾਲੇ ਵੀਰੇ ਨਹੀਂ ਮਿਲ ਰਹੀਆਂ ਜੇ। ਐਵੇਂ ਤੁਸੀਂ ਬੇਫਾਲਤੂ ਦੇ ਪੈਸੇ ਦੇ ਕੇ ਵਕੀਲਾਂ ਨੂੰ ਤੇ ਐਵੇਂ ਨਾ ਤੁਸੀਂ ਦਿੱਲੀ ਜਾਓ, ਦਿੱਲੀ ਜਾ ਕੇ ਖੱਜਲ ਖਰਾਬ ਹੋ ਕੇ ਫਿਰ ਵਾਪਸ ਆਓ, ਤੁਹਾਨੂੰ ਕੋਈ ਫਾਇਦਾ ਨਹੀਂ। ਅਪੁਆਇੰਟਮੈਂਟਾਂ ਤੀਹ ਤਰੀਕ ਤੱਕ ਪੂਰੀਆਂ ਬੁੱਕ ਜੇ, ਤੇ ਉਸ ਤੋਂ ਬਾਅਦ ਜੇਕਰ ਤੀਹ ਤਰੀਕ ਤੋਂ ਪਹਿਲਾਂ ਖੁੱਲ੍ਹ ਖੱਲ ਗਈਆਂ ਅਪੁਆਇੰਟਮੈਂਟਾਂ, ਤੇ ਅਪੁਆਇੰਟਮੈਂਟਾਂ ਜਿਹੜੀਆਂ ਮਿਲਣੀਆਂ ਵਾ ਉਹ ਤੀਹ ਜੂਨ ਤੋਂ ਬਾਅਦ ਦੀਆਂ ਹੀ ਮਿਲਣੀਆਂ ਵਾ, ਠੀਕ ਆ, ਪਰ ਹਾਲੇ ਮਿਲਣੀਆਂ, ਹਾਲੇ ਓਪਨ ਨਹੀਂ ਹੋਈਆਂ ਜੇ, ਸਿੱਧੀ ਗੱਲ ਜੇ। ਤੇ ਹੁਣ ਆਪਾਂ ਇਸ ਵੀਡੀਓ ਸਿਰਫ ਆਪਾਂ ਇਹੋ ਗੱਲ ਕਰਾਂਗੇ, ਬਾਕੀ ਵੀਰਾਂ ਭਰਾਵਾਂ ਦੇ ਕਮੈਂਟ ਜਿਹੜੇ ਆਉਣਗੇ ਉਹਨਾਂ ਦੇ ਜਵਾਬ ਦੇਵਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਠੀਕ ਆ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।